ਲੋ ਵੀ ਸੱਜਣੋ, ਚੁਰੰਜਾ ਦਸ ਲੱਭ ਲਿਆਂਦਾ। ਕਿੱਥੇ ਖੜਾ ਹੈਗਾ? ਬਾਈ ਰਿੰਕੂ ਦੀ ਹਵੇਲੀ 'ਚ ਖੜਾ। ਬਾਈ, ਕਿੰਨਾ ਮਾਡਲ ਹੈ ਇਹ?
ਇਹ ਦੋ ਹਜ਼ਾਰ ਦਸ ਮਾਡਲ ਆ।
ਦੋ ਹਜ਼ਾਰ ਦਸ ਮਾਡਲ ਆ।
ਹਾਂ, ਪੂਰਾ ਚਾਰ ਹਜ਼ਾਰ ਘੰਟਾ ਚੱਲਿਆ ਹੈ, ਓਰੀਜਨਲ ਚੱਲਿਆ ਹੈ, ਚੀਜ਼ ਦੀ ਗਾਰੰਟੀ ਆ।
ਕੰਡੀਸ਼ਨ ਪੱਖੋਂ?
ਟਾਇਰ ਦੁਬਾਰੇ ਦਾ ਜੋੜਾ ਨਵਾਂ ਹੈ।
ਸਿਸਟਮ ਵਗੈਰਾ, ਕਨੋਪੀ ਵਗੈਰਾ ਐਂ ਦਵਾਂਗੇ।
ਸਾਰਾ ਕੁਝ ਜਿਵੇਂ ਖੜਿਆ ਹੀ ਦੇਵਾਂਗੇ ਵੀਰੇ, ਐਂ ਦੇਵਾਂਗੇ।
ਤੇ ਲਓ ਵੀ ਸੱਜਣੋ, ਜਿਨ੍ਹਾਂ ਨੇ ਲੈਣਾ ਚੁਰੰਜਾ ਦਸ ਤੱਕ ਕਰ ਲਿਓ ਫੋਨ। ਤੇ ਇੱਧਰ ਖੜਾ ਹੈਗਾ ਉਨਾਹਠ ਸੌ ਮੈਸੀ, ਇਹ ਕਿੰਨਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਵੀਰੇ।
ਦੋ ਹਜ਼ਾਰ ਗਿਆਰਾਂ ਮਾਡਲ ਆ।
ਸੱਠ ਪੈਸੇ ਟਾਇਰ ਨੇ, ਸਾਰਾ ਟਰੈਕਟਰ ਓਰੀਜਨਲ ਆ।
ਸੱਠ ਪੈਸੇ ਟਾਇਰ, ਸਾਰਾ ਟਰੈਕਟਰ ਓਰੀਜਨਲ ਆ, ਪਾਵਰ ਸਟੀਅਰਿੰਗ ਹੈ,
ਹਾਂ ਹਾਂ, ਇੱਕੋ ਹੀ ਤਰ੍ਹਾਂ ਦਾ ਮੈਨੂੰ ਤਾਂ ਲੱਗਦਾ ਟੌਪ ਡਿਸਟ੍ਰੀਬਿਊਟਰ ਹੈਗਾ ਡਬਲ ਹਾਂ,
ਡਬਲ ਡਿਸਟ੍ਰੀਬਿਊਟਰ। ਇਹਦਾ ਰੇਟ ਤਾਂ ਦੱਸ ਦੇ ਫਿਰ ਮਾੜਾ ਜਿਹਾ।
ਇਹ ਦੋ ਪੁਆਇੰਟ ਦਾ ਕਹਿੰਦਾ, ਢਾਈ ਦਾ ਦੇ ਦਾਂਗੇ ਬਾਹਰ।
ਦੋ ਲੱਖ ਚਾਲੀ ਹਜ਼ਾਰ ਤੇ ਸੱਜਣੋ ਲੈ ਜਾਓ ਚੱਕ ਕੇ ਉਨਾਹਠ ਸੌ ਮੈਸੀ। ਤੇ ਇੱਧਰ ਖੜਾ ਕਾਲੇ ਢਿੱਡ ਵਾਲਾ ਤਰਵੰਜਾ ਦਸ, ਇਹ ਕਿੰਨਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ।
ਦੋ ਹਜ਼ਾਰ ਗਿਆਰਾਂ ਮਾਡਲ ਆ।
ਹਾਂ, ਇਹਦਾ ਹਿੱਸਾ ਖੁੱਲਦਾ, ਡਬਲ ਪੀਟੀਓ ਆ। ਇਹ ਟਰੈਕਟਰ ਚੰਗਾ ਟਰੈਕਟਰ ਆ, ਟਾਇਰ ਨਵੇਂ ਨੇ ਦੁਬਾਰੇ ਦੇ।
ਟਾਇਰ ਨਵੇਂ ਨੇ।
ਹਾਂ, ਇਹ ਬੱਤੀ ਸੌ ਘੰਟਾ ਪਤਾ ਨਹੀਂ ਚਾਰ ਹਜ਼ਾਰ ਤੋਂ ਅੰਦਰ ਚੱਲਿਆ ਹੈ ਵੀ।
ਤੇ ਠੀਕ ਆ। ਲਓ ਵੀ ਸੱਜਣੋ, ਜਿਨ੍ਹਾਂ ਨੇ ਤਰਵੰਜਾ ਦਸ ਲੈਣਾ ਤਾਂ ਕਰ ਲਿਓ ਸੰਪਰਕ। ਬਾਈ ਰਿੰਕੂ ਦਾ ਨੰਬਰ ਆ ਜਿਹੜਾ ਟਾਈਟਲ ਚ ਲਿਆਂਦਾ, ਤੇ ਪਿੰਡ ਕੁਲਾਰਾ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜੇ ਨੇ।